ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਸ਼ਿਮਲਾ ਮਿਰਚ ਦੇ ਕਿਸਾਨ ਨੂੰ ਮਿਲਣ ਆਏ ਹਾਂ। ਆਓ ਉਹਨਾਂ ਤੋਂ ਜਾਣਦੇ ਹਾਂ ਵੀ ਉਹਨਾਂ ਦੀ ਸ਼ਿਮਲਾ ਮਿਰਚ ਦੀ ਖੇਤੀ ਕਿਵੇਂ ਰਹੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੁਹਾਡਾ ਨਾਮ ਜੀ?
ਮੇਰਾ ਨਾਮ ਜਗਸੀਰ ਸਿੰਘ ਜੀ।
ਜਗਸੀਰ ਸਿੰਘ ਜੀ। ਆਪਾਂ ਕਿਹੜੇ ਪਿੰਡ ਦੇ ਵਿੱਚ ਖੜੇ ਆ?
ਪਿੰਡ ਬੁਰਜ ਹਰੀ ਜੀ।
ਬੁਰਜ ਹਰੀ, ਜ਼ਿਲ੍ਹਾ ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਮਾਨਸਾ ਜੀ।
ਤੁਹਾਡੇ ਕੋਲੇ ਸ਼ਿਮਲਾ ਮਿਰਚ ਕਿੰਨੀ ਲੱਗੀ ਹੋਈ ਹੈ ਜੀ?
ਢਾਈ ਕਿੱਲੇ ਲੱਗੇ ਸਾਰੇ ਜੀ।
ਢਾਈ ਕਿੱਲੇ ਲੱਗੇ ਆ। ਉਹਦੇ ਵਿੱਚ ਸੈਮੀਨਸ ਦੀ ਹੰਟਿੰਗਟਨ ਲੱਗੀ ਹੋਈ ਹੈ?
ਹਾਂਜੀ, ਲੱਗੀ ਹੈ।
ਲੱਗੀ ਹੋਈ ਹੈ ਜੀ। ਕਿੰਨਾ ਏਰੀਆ ਸੈਮੀਨਸ ਹੰਟਿੰਗਟਨ ਦਾ?
ਅਹ ਡੇਢ ਕੁ ਕਨਾਲ ਹੋ ਜੀ।
ਡੇਢ ਕੁ ਕਨਾਲ ਸੈਮੀਨਸ ਦੀ ਹੰਟਿੰਗਟਨ ਲੱਗੀ ਹੋਈ ਹੈ।
ਹਾਂਜੀ ਹਾਂਜੀ।
ਤੇ ਤੁਹਾਨੂੰ ਕਿਵੇਂ ਲੱਗੀ ਇਹ ਮਿਰਚ ਜੀ?
ਸਾਨੂੰ ਪ- ਇਹ ਮਿਰਚ ਪੂਰੀ ਬਹੁਤ ਵਧੀਆ ਲੱਗੀ ਜੀ।
ਬਹੁਤ ਵਧੀਆ ਲੱਗੀ।
ਹਾਂਜੀ ਹਾਂਜੀ।
ਜਿਵੇਂ ਤੁਸੀਂ ਕਹਿੰਦੇ ਹੋ ਵੀ ਕਿੰਨੇ ਏਰੀਆ ਦੇ ਵਿੱਚ ਹੰਟਿੰਗਟਨ ਲੱਗੀ ਹੈ?
ਡੇਢ ਕਨਾਲ ਚ ਪੰਜ।
ਡੇਢ ਕਨਾਲ ਦੇ ਵਿੱਚ। ਤੇ ਜਿਵੇਂ ਬਾਕੀ ਏਰੀਆ ਦੇ ਵਿੱਚ ਤੁਹਾਡੇ ਕੋਲੇ ਅਦਰ ਹੋਰ ਵੈਰਾਈਟੀਆਂ ਲੱਗੀਆਂ ਹੋਈਆਂ ਜਿਨ੍ਹਾਂ ਦਾ ਮਾਰਕੀਟ ਦੇ ਵਿੱਚ ਵਧੀਆ ਨਾਮ ਹੈ।
ਹਾਂਜੀ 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 ਹਾਂਜੀ।
ਤੇ ਜਦੋਂ ਤੁਸੀਂ ਇਹਦੀ ਪਹਿਲੀ ਤੜਾਈ ਕਰੀ ਸੀ, ਕਿਹੜੀ ਕਿਹੜੀ ਤਰੀਕ ਨੂੰ ਕਰੀ?
ਛੱਬੀ ਜੀ, ਦੂਜਾ ਮਹੀਨਾ ਜੀ,
ਛੱਬੀ ਤਰੀਕ ਫਰਵਰੀ ਦੋ ਹਜ਼ਾਰ ਚੌਵੀ ਨੂੰ ਕਰੀ ਇਹਦੀ ਪਹਿਲੀ ਤੜਾਈ।
ਚੌਵੀ ਨੂੰ ਜੀ। ਹਾਂਜੀ।
ਤਾਂ ਕਿਵੇਂ ਝਾੜ ਨਿਕਲਿਆ ਇਹਦੇ ਚੋਂ? ਕੀ ਝਾੜ ਨਿਕਲਿਆ ਜਿਵੇਂ ਡੇਢ ਕਨਾਲ ਦੇ ਵਿੱਚੋਂ ਤੇ ਬਾਕੀਆਂ ਚੋਂ ਕਿੰਨਾ ਨਿਕਲਿਆ?
ਡੇਢ ਕਨਾਲ ਚ ਜੀ, ਇਹ 'ਚੋਂ ਨਾ ਜੀ ਵੀਹ ਲਿਫਾਫੇ ਜੀ,
ਵੀਹ ਲਿਫਾਫੇ। ਇੱਕ ਲਿਫਾਫਾ ਕਿੰਨੇ ਵਜਨ ਦਾ?
ਅੱਠ ਕਿਲੋ ਦਾ ਜੀ।
ਅੱਠ ਕਿਲੋ ਦਾ ਇੱਕ ਲਿਫਾਫਾ। ਵੀਹ ਵੀਹ ਲਿਫਾਫੇ ਡੇਢ ਕਨਾਲ ਦੇ ਹੰਟਿੰਗਟਨ ਚੋਂ ਨਿਕਲੇ ਨੇ।
ਹਾਂਜੀ ਹਾਂਜੀ।
ਤੇ ਜਿਹੜੀਆਂ ਹੋਰ ਵੈਰਾਈਟੀਆਂ ਲੱਗੀਆਂ ਜਿਹੜੇ ਬਾਕੀ ਏਰੀਏ ਦੇ ਵਿੱਚ,
ਇੱਕ ਵੈਰਾਈਟੀ ਹੋਰ ਸੀ, ਚਾਰ ਕਨਾਲਾਂ ਸੀਗੀਆਂ ਜੀ, ਉਹ ਚੋਂ ਜੀ ਬਸ ਬਾਈ ਕਿਲੋ ਲਿਫਾਫੇ ਉਹ ਚੋਂ ਹੋਏ ਆ।
ਚਾਰ ਕਨਾਲਾਂ ਉਹਨਾਂ ਦੀਆਂ ਬਾਈ ਲਿਫਾਫੇ ਚਾਰ ਕਨਾਲਾਂ ਚੋਂ ਤੇ ਹੰਟਿੰਗਟਨ ਦੇ ਵੀਹ ਲਿਫਾਫੇ ਡੇਢ ਕਨਾਲ ਚੋਂ ਹੀ ਨਿਕਲੇ।
ਹਾਂਜੀ।
ਤੇ ਜੇ ਆਪਾਂ ਕੁਆਲਿਟੀ ਦੀ ਗੱਲ ਕਰੀਏ, ਇਹਦੀ ਕੁਆਲਿਟੀ ਤੇ ਦੂਸਰੀ ਵੈਰਾਈਟੀ ਦੀ ਕੁਆਲਿਟੀ 'ਚ ਕੀ ਫਰਕ ਹੈ?
ਇਹ ਲੱਗੀ ਸੀ ਜੀ ਆਪਣੀ ਪੰਤਾਲੀ ਰੁਪਏ ਜੀ।
ਜਿਸ ਦਿਨ ਤੁਸੀਂ ਵੇਚੀ ਹੈ, ਹੰਟਿੰਗਟਨ ਨੂੰ ਮਿਲਿਆ ਪੰਤਾਲੀ ਰੁਪਏ ਕਿਲੋ ਦਾ ਰੇਟ ਤੇ ਦੂਸਰੀ ਵੈਰਾਈਟੀ ਨੂੰ
ਹਾਂਜੀ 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 ਹਾਂਜੀ। ਦੂਸਰੀ ਵੈਰਾਈਟੀ ਨੂੰ ਉਨਤਾਲੀ ਰੁਪਏ, ਇੱਕ ਰੁਪਏ ਘਟਾ ਲਈ ਚਾਲੀ ਤੋਂ ਜੀ।
ਉਨਤਾਲੀ ਰੁਪਏ। ਅੱਛਾ, ਛੇ ਰੁਪਏ ਦਾ ਕਿਲੋ ਪਰ ਕਿਲੋ ਮਗਰ ਫਰਕ ਪੈ ਗਿਆ, ਜੋ ਕਿ ਬਹੁਤ ਬੜਾ ਫਰਕ ਰੱਖਦਾ ਹੈ।
ਹਾਂਜੀ ਹਾਂਜੀ।
ਤੇ ਹੁਣ ਤੁਹਾਡਾ ਓਵਰਆਲ ਕੀ ਐਕਸਪੀਰੀਅੰਸ ਹੈ ਵੀ ਤੁਹਾਨੂੰ ਇਹ ਵੈਰਾਈਟੀ ਦੂਸਰੀ ਵੈਰਾਈਟੀ ਦੇ ਵਿੱਚ ਹੋਰ ਕੀ ਖਾਸੀਅਤ ਲੱਗੀ?
ਇਹ ਵੈਰਾਈਟੀ ਵਧੀਆ ਜੀ, ਫਰੂਟ ਵੱਡਾ ਜੀ ਇਹਦਾ, ਰੇਟ ਵਧੀਆ ਮਿਲਦਾ ਜੀ ਤੇ ਜੀ ਫਲ ਵਧੀਆ ਜੀ ਇਹਦਾ।
ਵਧੀਆ, ਫਰੂਟ ਬੜਾ, ਰੇਟ ਵਧੀਆ ਮਿਲਦਾ, ਫਲ ਵਧੀਆ।
ਹਾਂਜੀ
ਗਾਂਹ ਨੂੰ ਤੁਸੀਂ ਇਹ ਵੈਰਾਈਟੀ ਸਾਰੀ ਲਾਓਗੇ?
ਹਾਂਜੀ, ਇਹੀ ਲਾਉਂਗੇ ਸਾਰੇ, ਇਹੀ ਲਾਵਾਂਗੇ ਸਾਰੇ।
ਇਹੀ ਲਾਓਗੇ ਸਾਰੀ? ਚਲੋ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you.